ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸ੍ਰੀ ਸਹਿਜ ਪਾਠ ਆਪਾਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਪਿਛਲੇ ਸਾਲ ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਮਿਹਰ ਸਦਕਾ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ। ਕੱਲ੍ਹ ਤੱਕ ਆਪਾਂ 1136 ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ ਕਿਰਪਾ ਕਰਨ। ਹੁਣ ਆਪਾਂ 1137 ਅੰਗ ਤੋਂ ਪਾਠ ਕਰਨ ਦੀ ਸੇਵਾ ਕਰ ਸਕੀਏ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ ਤਾਂ ਹੀ ਕਿਰਪਾ ਕਰਨਗੇ, ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਕਿਰਪਾ, ਰੱਖੋ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ। ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਇੱਕ ਵਾਰਾਂ ਫੇਰ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਧ ਸੰਗਤ, ਹੁਣ ਆਪਾਂ ਉਹਨਾਂ ਸੱਜਣਾਂ ਦੇ ਨਾਮ ਬੋਲਣੇ ਹਨ ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਪਿਆਰ ਭਰੇ ਕਮੈਂਟ ਲਿਖ ਕੇ ਭੇਜੇ ਹਨ। ਸ੍ਰੀ ਸੁਭਾਸ਼ ਬਹਿਲ ਜੀ ਅੰਮ੍ਰਿਤਸਰ ਤੋਂ, ਜੀਨਸ ਸੈਣੀ ਜੀ, ਸਰਦਾਰ ਰਣਜੀਤ ਸਿੰਘ ਸਿੱਧੂ, ਮਨਕਰਨ ਸਿੰਘ ਸਿੱਧੂ, ਮਨਕੀਰਤ ਸਿੰਘ ਸਿੱਧੂ, ਜੌੜੇ ਚੱਕ ਹੀਰਾ ਸਿੰਘ ਵਾਲਾ, ਬ੍ਰਹਮਲੀਨ ਕੌਰ ਜੰਡਿਆਲਾ ਗੁਰੂ। ਸੋ ਸਾਧ ਸੰਗਤ, ਇਹ ਸਨ ਆਪਣੇ ਉਹ ਪਿਆਰੇ ਦੋਸਤ ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਪਿਆਰ ਭਰੇ ਕਮੈਂਟ ਲਿਖ ਕੇ ਭੇਜੇ ਹਨ। ਸਾਧ ਸੰਗਤ, ਤੁਸੀਂ ਵੀ ਕਿਰਪਾ ਕਰੋ, ਸਹਿਜ ਪਾਠ ਸਰਵਣ ਕਰਿਆ ਕਰੋ ਤੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਤੁਹਾਡੇ ਨਾਮ ਵੀ ਦਾਸ ਵੱਲੋਂ ਚੈਨਲ ਤੇ ਬੋਲੇ ਜਾਣਗੇ। ਸਾਧ ਸੰਗਤ, ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਜੋ ਦੋਸਤ, ਜੋ ਭੈਣਾਂ ਤੇ ਭਰਾ, ਜੋ ਸੱਜਣ ਕਮੈਂਟ ਲਿਖ ਕੇ ਭੇਜਦੇ ਹਨ, ਉਹ ਇਹ ਵੀ ਕਿਰਪਾ ਕਰਿਆ ਕਰੋ ਕਿ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ, ਤਾਂ ਜੋ ਤੁਹਾਡੇ ਨਾਮ ਦੇ ਨਾਲ ਨਾਲ ਤੁਹਾਡੇ ਪਿੰਡ ਦਾ ਨਾਮ ਵੀ ਬੋਲਿਆ ਜਾ ਸਕੇ। ਆਓ ਸਾਧ ਸੰਗਤ, ਹੁਣ ਸਹਿਜ ਪਾਠ ਸਰਵਣ ਕਰੋ ਜੀ। ਭੈਰੋਂ ਮਹੱਲਾ ਪੰਜਵਾਂ, ਭੈਰੋਂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ। ਜੀਉ ਪ੍ਰਾਣ ਜਿਨ ਰਚਿਓ ਸਰੀਰ। ਜਿਸ ਪਰਮਾਤਮਾ ਨੇ ਜਿੰਦ ਜਾਨ ਦੇ ਕੇ ਜੀਵਾਂ ਦੇ ਸਰੀਰ ਰਚੇ ਹਨ। ਜਿਨਹਿ ਉਪਾਏ ਤਿਸ ਕੋ ਪੀਰ। ਜਿਸ ਪਰਮਾਤਮਾ ਨੇ ਜੀਵ ਪੈਦਾ ਕੀਤੇ ਹਨ, ਉਸ ਨੂੰ ਹੀ ਜੀਵਾਂ ਦਾ ਦਰਦ ਹੈ। ਗੁਰੂ ਗੋਬਿੰਦ ਜੀ ਕੈ ਕਾਮ। ਉਹ ਗੁਰੂ ਹੀ, ਉਹ ਗੋਬਿੰਦ ਹੀ ਜਿੰਦ ਦੀ ਸਹਾਇਤਾ ਕਰਨ ਵਾਲਾ ਹੈ। ਹਲਤ ਪਲਤ ਜਾ ਕੀ ਸਦ ਸ਼ਾਮ। ਰਹਾਉ। ਹਲਤ ਕਹਿੰਦੇ ਜੀ ਇਸ ਲੋਕ ਨੂੰ ਤੇ ਪਲਤ ਕਹਿੰਦੇ ਪਰਲੋਕ ਨੂੰ। ਜਿਸ ਗੁਰੂ ਦਾ, ਜਿਸ ਗੋਬਿੰਦ ਦਾ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਸਦਾ ਮਨੁੱਖ ਨੂੰ ਆਸਰਾ ਹੈ। ਰਹਾਉ ਵਾਲੀ ਪੰਕਤੀ ਹੈ। ਥੋੜ੍ਹਾ ਵਿਸ਼ਰਾਮ ਦੇ ਕੇ ਅੱਗੇ ਚੱਲਾਂਗੇ। ਪ੍ਰਭੂ ਅਰਾਧਨ ਨਿਰਮਲ ਰੀਤ।
ਉਸ ਪਰਮਾਤਮਾ ਨੂੰ ਸਿਮਰਨਾ, ਉਸ ਪਰਮਾਤਮਾ ਦਾ ਸਿਮਰਨ ਕਰਨਾ, ਪਰਮਾਤਮਾ ਨੂੰ ਸਿਮਰਨਾ ਹੀ ਪਵਿੱਤਰ ਜੀਵਨ ਜੁਗਤ ਹੈ। ਇਹ ਜੀਵਨ ਜੁਗਤ ਸਾਧ ਸੰਗਤ ਵਿੱਚ ਪ੍ਰਾਪਤ ਹੁੰਦੀ ਹੈ। ਸਾਧ ਸੰਗ ਬਿਨਸੀ ਬਪਰੀਤ। ਸਾਧ ਸੰਗਤ ਵਿੱਚ ਰਹਿ ਕੇ ਸਿਮਰਨ ਤੋਂ ਉਲਟੀ ਜੀਵਨ ਜੁਗਤ ਨਾਸ ਹੋ ਜਾਂਦੀ ਹੈ। ਭਾਵ ਸਿਮਰਨ ਨਾ ਕਰਨ ਦੀ ਮਾੜੀ ਵਾਦੀ ਖਤਮ ਹੋ ਜਾਂਦੀ ਹੈ।
ਮਤ ਹੀਤ ਧਨ ਨਹਿ ਪਾਰਣਾ।
ਮਿੱਤਰ ਹਿਤੂ ਧਨ, ਇਹ ਮਨੁੱਖ ਦੀ ਜਿੰਦ ਦਾ ਸਹਾਰਾ ਨਹੀਂ ਹਨ।
ਧੰਨ ਧੰਨ ਮੇਰੇ ਨਰੈਣਾ।
ਹੇ ਮੇਰੇ ਪ੍ਰਮਾਤਮਾ, ਤੂੰ ਹੀ ਅਸਾਂ ਜੀਵਾਂ ਦਾ ਆਸਰਾ ਹੈ, ਤੂੰ ਹੀ ਸਲਾਹੁਣ ਯੋਗ ਹੈ, ਤੂੰ ਹੀ ਸਲਾਹੁਣ ਯੋਗ ਹੈ।
ਨਾਨਕ ਬੋਲੇ ਅੰਮ੍ਰਿਤ ਬਾਣੀ।
ਗੁਰੂ ਨਾਨਕ ਸਾਹਿਬ ਕਹਿੰਦੇ ਕਿ ਆਤਮਿਕ ਜੀਵਨ ਦੇਣ ਵਾਲਾ ਇਹ ਬਚਨ ਆਖਦਾ ਹਾਂ।
ਇੱਕ ਬਿਨਾ ਦੂਜਾ ਨਹੀਂ ਜਾਣੀ।
ਕਿ ਇੱਕ ਪਰਮਾਤਮਾ ਤੋਂ ਬਿਨਾ ਕਿਸੇ ਹੋਰ ਨੂੰ ਜ਼ਿੰਦਗੀ ਦਾ ਸਹਾਰਾ ਨਾ ਸਮਝੀਂ।
ਭੈਰੋਂ ਮਹੱਲਾ ਪੰਜਵਾਂ।
ਭੈਰੋਂ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਕਹਿ ਰਹੇ ਹਨ,
ਆਗੈ ਦੈ ਪਾਛੇ ਨਰੈਣ।
ਅਗਾਂਹ ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਹੀ ਅਸੀਂ ਜੀਵਾਂ ਉੱਤੇ ਤਰਸ ਕਰਨ ਵਾਲਾ ਹੈ। ਪਿੱਛੇ ਲੰਘ ਚੁੱਕੇ ਸਮੇਂ ਵਿੱਚ ਵੀ ਪਰਮਾਤਮਾ ਹੀ ਸਾਡਾ ਰਾਖਾ ਸੀ।
ਮਧ ਭਾਗ ਹਰ ਪ੍ਰੇਮ ਰਸਾਇਨ।
ਹੁਣ ਵੀ ਸਾਰੇ ਸੁੱਖਾਂ ਦਾ ਦਾਤਾ ਪ੍ਰਭੂ ਹੀ ਹੈ। ਉਹ ਸਾਡੇ ਨਾਲ ਪਿਆਰ ਕਰਨ ਵਾਲਾ ਹੈ, ਸਾਡੇ ਰਸਾਂ ਦੇ ਘਰ ਸਾਰੇ ਸੁੱਖ ਦੇਣ ਵਾਲਾ ਹੈ।
ਪ੍ਰਭੂ ਹਮਾਰੇ ਸਾਸਤਰ ਰਸਾਉਣ।
ਪ੍ਰਭੂ ਦਾ ਨਾਮ ਹੀ ਸਾਡੇ ਵਾਸਤੇ ਚੰਗਾ ਮਹੂਰਤ ਦੱਸਣ ਵਾਲਾ ਸ਼ਾਸਤਰ ਹੈ।
ਸੁਖ ਸਹਿਜ ਆਨੰਦ ਗ੍ਰਿਹਿ ਪਾਉਣ।
ਰਹਾਉ। ਜਿਸ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ, ਉਸ ਹਿਰਦੇ ਘਰ ਵਿੱਚ ਸਦਾ ਆਤਮਿਕ ਅਡੋਲਤਾ ਦੇ ਸੁੱਖ ਹਨ, ਆਨੰਦ ਹਨ। ਰਹਾਉ, ਥੋੜ੍ਹਾ ਵਿਸਰਾਮ ਦਈਏ। ਰਸਨਾ ਨਾਮ ਕਰਨ ਸੁਣ ਜੀਵੈ। ਜੀਭ ਦੇ ਨਾਲ ਨਾਮ ਜਪ ਕੇ, ਕੰਨ ਦੇ ਨਾਲ ਨਾਮ ਸੁਣ ਕੇ ਅਨੇਕਾਂ ਹੀ ਜੀਵ ਆਤਮਿਕ ਜੀਵਨ ਪ੍ਰਾਪਤ ਕਰ ਗਏ। ਪ੍ਰਭ ਸਿਮਰ ਸਿਮਰ ਅਮਰ ਥਿਰ ਥੀਵੈ। ਪਰਮਾਤਮਾ ਦਾ ਨਾਮ ਸਦਾ ਸਿਮਰ ਕੇ ਅਨੇਕਾਂ ਜੀਵ ਆਤਮਿਕ ਮੌਤ ਤੋਂ ਬਚ ਕੇ ਵਿਕਾਰਾਂ ਦੇ ਟਾਕਰੇ ਤੇ ਅਡੋਲ ਚਿੱਤ ਬਣੇ ਰਹੇ। ਜਨਮ ਜਨਮ ਕੈ ਦੂਖ ਨਿਵਾਰੈ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਜੀਵਨ ਦਾ ਆਸਰਾ ਬਣਾਇਆ, ਉਹਨਾਂ ਦੇ ਆਪਣੇ ਅਨੇਕਾਂ ਹੀ ਜਨਮਾਂ ਦੇ ਦੁੱਖ ਪਾਪ ਦੂਰ ਹੋ ਗਏ। ਉਹਨਾਂ ਨੇ ਆਪਣੇ ਅਨੇਕਾਂ ਹੀ ਜਨਮਾਂ ਦੇ ਦੁੱਖ ਪਾਪ ਦੂਰ ਕਰ ਲਏ।
ਅਨਹਦ ਸ਼ਬਦ ਵਜੈ ਦਰਬਾਰੈ।
ਉਹਨਾਂ ਦੇ ਹਿਰਦੇ ਦਰਬਾਰ ਵਿੱਚ ਇਉਂ ਇੱਕ ਰਸ ਆਨੰਦ ਬਣ ਗਿਆ, ਜਿਵੇਂ ਪੰਜਾਂ ਹੀ ਕਿਸਮਾਂ ਦੇ ਸਾਜ਼ ਵੱਜਣ ਨਾਲ ਸੰਗੀਤਕ ਰਸ ਬਣਦਾ ਹੈ।
ਕਰ ਕਿਰਪਾ ਪ੍ਰਭ ਲੀਐ ਮਿਲਾਏ।
ਜਿਹੜੇ ਮਨੁੱਖ ਸੰਗਤ ਆਦਿਕ ਦੇ ਭਰਮ ਛੱਡ ਕੇ ਸਿੱਧੇ ਪਰਮਾਤਮਾ ਦੀ ਸ਼ਰਨ ਆ ਗਏ ਹਨ, ਉਹਨਾਂ ਤੇ ਕਿਰਪਾ ਕਰ।
ਨਾਨਕ ਪ੍ਰਭ ਸਰਨਾਗਤ ਆਏ।
ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਪਰਮਾਤਮਾ ਨੇ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ।
ਭੈਰੋਂ ਮਹੱਲਾ ਪੰਜਵਾਂ।
ਭੈਰੋਂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ।
ਕੋਟ ਮਨੋਰਥ ਆਵੈ ਹਾਥ।
ਕੋਟ ਹੁੰਦੇ ਜੀ ਕਰੋੜਾਂ ਤੇ ਮਨੋਰਥ ਦਾ ਮਤਲਬ ਹੁੰਦਾ ਮਨ ਦੀਆਂ ਮੰਗਾਂ। ਜਿਹੜਾ ਮਨੁੱਖ ਨਾਮ ਜਪਦਾ ਹੈ, ਉਸ ਦੇ ਮਨ ਦੀਆਂ ਕਰੋੜਾਂ ਮੰਗਾਂ ਪੂਰੀਆਂ ਹੋ ਜਾਂਦੀਆਂ ਹਨ।
ਜਮ ਮਾਰਗ ਕੈ ਸੰਗੀ ਪਾਤ।
ਮਰਨ ਤੋਂ ਪਿੱਛੋਂ ਵੀ ਇੱਕ ਨਾਮ ਹੀ ਉਸ ਦਾ ਸਾਥੀ ਬਣਦਾ ਹੈ, ਸਹਾਇਕ ਬਣਦਾ ਹੈ। ਗੰਗਾ ਜਲ ਗੁਰ ਗੋਬਿੰਦ ਨਾਮ। ਇਹ ਗੋਬਿੰਦ ਜਿਹੜਾ ਨਾਮ ਹੈ ਨਾ, ਇਹੀ ਅਸਲ ਗੰਗਾ ਜਲ ਹੈ। ਇਹੋ ਹੀ ਗੰਗਾ ਦਾ ਨਾਮ ਜਪਣ ਵਾਲਾ ਜਲ ਹੈ। ਜੋ ਸਿਮਰੈ ਤਿਸ ਕੀ ਗਤ ਹੋਵੈ, ਪੀਵਤ ਬਹੁੜ ਨਾ ਜੋਨ ਭਰਮਾਮ। ਰਹਾਉ। ਜਿਹੜਾ ਮਨੁੱਖ ਗੋਬਿੰਦ ਦਾ ਨਾਮ ਸਿਮਰਦਾ ਹੈ, ਉਸ ਦੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ। ਜਿਹੜਾ ਇਸ ਉੱਚੀ ਅਵਸਥਾ ਦੇ ਵਿੱਚ ਨਾਮ ਗੰਗਾ ਜਲ ਨੂੰ ਪੀਂਦਾ ਹੈ, ਉਹ ਮੁੜ ਜੂਨਾਂ ਵਿੱਚ ਨਹੀਂ ਭਟਕਦਾ। ਰਹਾਉ। ਥੋੜ੍ਹਾ ਵਿਸ਼ਰਾਮ ਦਈਏ। ਪੂਜਾ ਜਾਪ ਤਾਪ ਇਸ਼ਨਾਨ। ਪਰਮਾਤਮਾ ਦਾ ਨਾਮ ਹੀ ਦੇਵ ਪੂਜਾ ਹੈ, ਨਾਮ ਹੀ ਜਪ ਤਪ ਹੈ, ਤਾਪ ਹੈ, ਤੀਰਥ ਇਸ਼ਨਾਨ ਹੈ। ਸਿਮਰਤ ਨਾਮ ਭੈ ਨਿਹਕਾਮ। ਨਾਮ ਜਪਦਿਆਂ, ਸਿਮਰਨ ਕਰਨ ਵਾਲਿਆਂ ਦੀ ਦੁਨੀਆ ਵਾਲੀਆਂ ਵਾਸ਼ਨਾ ਤੋਂ ਰਹਿਤ ਹੋ ਜਾਂਦੇ ਹਨ। ਰਾਮ ਰਾਜ, ਮਾਫ਼ ਕਰਨਾ, ਰਾਜ ਮਾਲ ਸਾਧਨ ਦਰਬਾਰ। ਸਾਧਨ, ਸਦਨ ਨੂੰ ਸਾਧਨ, ਸਾਧਨ ਦਾ ਮਤਲਬ ਹੁੰਦਾ ਘਰ। ਰਾਜ ਮਾਲ ਮਹਲ ਮਾੜੀਆਂ ਦਰਬਾਰ ਲਾਉਣੇ, ਜੋ ਸੁੱਖ ਇਹਨਾਂ ਵਿੱਚ ਹਨ, ਨਾਮ ਸਿਮਰਨ ਕਰਨ ਵਾਲਿਆਂ ਨੂੰ ਉਹ ਸੁੱਖ ਨਾਮ ਤੋਂ ਪ੍ਰਾਪਤ ਨਹੀਂ ਹੁੰਦਾ। ਰਾਜ ਮਾਲ ਸਾਧਨ ਦਰਬਾਰ, ਸਿਮਰਤ ਨਾਮ ਪੂਰਨ ਆਚਾਰ। ਤੇ ਪ੍ਰਮਾਤਮਾ ਦਾ ਨਾਮ ਸਿਮਰਦਿਆਂ ਮਨੁੱਖ ਦਾ ਆਚਰਣ ਸੁੱਚਾ ਬਣ ਜਾਂਦਾ ਹੈ। ਨਾਨਕ ਦਾਸ ਇਹ ਕੀਆ ਵਿਚਾਰ।
ਗੁਰੂ ਨਾਨਕ ਸਾਹਿਬ ਕਹਿੰਦੇ ਕਿ ਦਾਸ ਨੇ ਇਹ ਨਿਸ਼ਚਾ ਕੀਤਾ ਹੈ।
ਬਿਨ ਹਰ ਨਾਮ ਮਿਥਿਆ ਸਭ ਛਾਰ।
ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸਾਰੀ ਮਾਇਆ ਵਾਂਗ ਨਸ਼ਵੰਤ ਹੈ, ਸੁਆਹ ਦੇ ਬਰਾਬਰ ਹੈ।
ਭੈਰੋਂ ਮਹੱਲਾ ਤੀਜਾ।
ਮਾਫ਼ ਕਰਨਾ ਜੀ।
ਭੈਰੋਂ ਮਹੱਲਾ ਪੰਜਵਾਂ।
ਭੈਰੋਂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ।
ਲੇਪ ਨਾ ਲਾਗੋ ਤਿਲ ਕਾ ਮੂਲ।
ਪਰਮਾਤਮਾ ਦੀ ਮਿਹਰ ਆਪਣੇ ਸੇਵਕ ਉੱਤੇ ਹੋਈ ਹੈ। ਬਾਲਕ ਗੁਰੂ ਹਰਗੋਬਿੰਦ ਉੱਤੇ ਉਸ ਦੁਸ਼ਟ ਦੀ ਮੰਦੀ ਕਰਤੂਤ ਦਾ ਬਿਲਕੁਲ ਰਤਾ ਭਰ ਵੀ ਮਾੜਾ ਅਸਰ ਨਹੀਂ ਹੋ ਸਕਿਆ।
ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ।
ਜਿਹੜਾ ਗੁਰੂ ਦੇ ਪ੍ਰਤਾਪ ਨਾਲ ਉਹ ਚੰਦਰਾ ਬ੍ਰਾਹਮਣ ਪੇਟ ਵਿੱਚ ਸੂਲ ਉੱਠਣ ਨਾਲ ਮਰ ਗਿਆ।
ਹਰ ਜਨ ਰਾਖੈ ਪਾਰਬ੍ਰਹਮ ਆਪ।
ਪਰਮਾਤਮਾ ਨੇ ਆਪਣੇ ਸੇਵਕਾਂ ਦੀ ਰੱਖਿਆ ਸਦਾ ਹੀ ਆਪ ਕੀਤੀ ਹੈ।
ਪਾਪੀ ਮੂਆ ਗੁਰ ਪ੍ਰਤਾਪ। ਰਹਾਉ।
ਵੇਖੋ, ਵਿਸ਼ਵਾਸਘਾਤੀ ਜਿਹੜਾ ਹੁੰਦਾ ਹੈ, ਵਿਸਾਹਘਾਤੀ ਬਾਹਮਣ, ਦੁਸ਼ਟ ਗੁਰੂ ਦੇ ਪ੍ਰਤਾਪ ਨਾਲ ਆਪ ਹੀ ਮਰ ਗਿਆ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਆਪਣਾ ਖਸਮ ਜਨ ਆਪ ਧਿਆਇਆ।
ਪਰਮਾਤਮਾ ਨੇ ਆਪਣੇ ਸੇਵਕ ਦੀ ਆਪ ਰੱਖਿਆ ਕੀਤੀ ਹੈ, ਕਿਉਂਕਿ ਸੇਵਕ ਨੇ ਆਪਣੇ ਮਾਲਕ ਪ੍ਰਭੂ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਇਆ ਹੈ।
ਇਆਣਾ ਪਾਪੀ ਉਹ ਆਪ ਪਚਾਇਆ।
ਉਹ ਬੇਸਮਝ ਦੁਸ਼ਟ ਇਸ ਰੱਬੀ ਭੇਤ ਨੂੰ ਸਮਝ ਨਾ ਸਕਿਆ ਤੇ ਪ੍ਰਮਾਤਮਾ ਨੇ ਆਪ ਹੀ ਉਸ ਨੂੰ ਮਾਰ ਮੁਕਾਇਆ।
ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ।
ਮੈਂ ਮਾਂ ਪਿਓ ਵਾਂਗ ਪ੍ਰਭੂ ਆਪਣੇ ਸੇਵਕ ਦਾ ਸਦਾ ਆਪ ਹੀ ਰਾਖਾ ਬਣਦਾ ਹੈ।
ਨਿੰਦਕ ਕਾ ਮਾਥਾ ਈਹਾ ਊਹਾ ਕਾਲਾ।
ਤਾਹੀਓਂ ਪ੍ਰਭੂ ਦੇ ਸੇਵਕ ਦੇ ਦੋਖੀ ਦਾ ਮੂੰਹ ਕਾਲਾ ਲੋਕ ਤੇ ਪਰਲੋਕ ਵਿੱਚ ਦੋਹੀਂ ਜਗ੍ਹਾ ਤੇ ਹੁੰਦਾ ਹੈ।
ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਭਾਈ, ਇਹ ਗੱਲ ਕਹਿ ਕਿ ਆਪਣੇ ਸੇਵਕ ਦੀ ਪਰਮੇਸ਼ਰ ਨੇ ਸਦਾ ਹੀ ਅਰਦਾਸ, ਆਵਾਜ਼ ਸੁਣੀ ਹੈ।
ਮਲੇਛ ਪਾਪੀ ਪਚਿਆ ਪਿਆ ਨਿਰਾਸ।
ਵੇਖੋ, ਪਰਮੇਸ਼ਰ ਦੇ ਸੇਵਕ ਉੱਤੇ ਵਾਰ ਕਰਨ ਵਾਲਾ ਦੁਸ਼ਟ ਪਾਪੀ ਆਪ ਹੀ ਮਰ ਗਿਆ ਤੇ ਬੇਮੁਰਾਦਾ ਹੀ ਰਿਹਾ। ਗੁਰੂ ਪਿਆਰੀ ਸਤ ਸੰਗਤ ਜੀ, ਇਹ ਭੈਰੋਂ ਰਾਗ ਚੱਲ ਰਿਹਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ।
ਭੈਰੋਂ ਮਹੱਲਾ ਪੰਜਵਾਂ। ਖੂਬ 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 ਤੇਰੋ ਨਾਮ।
ਪਿਆਰੀ ਸਤ ਸੰਗਤ, ਇੱਥੇ ਸਤਿਗੁਰੂ ਜੀ ਨੇ ਪੰਜ ਵਾਰ ਖੂਬ, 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 ਖੂਬ ਲਫ਼ਜ਼ ਵਰਤਿਆ ਹੈ। ਪੰਜ ਵਾਰ ਇਹ ਲਫ਼ਜ਼ ਵਰਤਦੇ ਹੋਏ ਸਤਿਗੁਰੂ ਕਹਿੰਦੇ ਹਨ ਕਿ ਹੇ ਪ੍ਰਭੂ, ਤੇਰਾ ਨਾਮ ਸੋਹਣਾ ਹੈ, ਤੇਰਾ ਨਾਮ ਮਿੱਠਾ ਹੈ, ਤੇਰਾ ਨਾਮ ਚੰਗਾ ਹੈ।
ਝੂਠ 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 ਦੁਨੀ ਗੁਮਾਨ।
ਰਹਾਉ। ਝੂਠ ਲਫ਼ਜ਼ ਜਿਹੜਾ ਹੈ, ਇਹ ਚਾਰ ਵਾਰਾਂ ਝੂਠ, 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 ਝੂਠ ਲਫ਼ਜ਼ ਵਰਤਿਆ ਹੈ। ਇਸ ਦਾ ਮਤਲਬ ਹੁੰਦਾ ਹੈ ਝੂਠ ਦਾ ਛੇਤੀ ਮੁੱਕ ਜਾਣ ਵਾਲਾ। ਸਤਿਗੁਰੂ ਕਹਿੰਦੇ, ਹੇ ਪ੍ਰਭੂ, ਕਿਰਪਾ ਕਰ,
ਤੇ ਜਿਹੜਾ ਛੇਤੀ ਮੁੱਕ ਜਾਣ ਵਾਲਾ ਤੇਰਾ ਨਾਮ ਹੈ, ਇਹੀ ਦੇ। ਬਾਕੀ ਜਿਹੜੇ ਸਾਰੇ ਨਾਮ ਹਨ ਨਾ ਛੇਤੀ ਮੁੱਕ ਜਾਣ ਵਾਲੇ, ਦੁਨੀਆ ਦੇ ਮਾਣ ਇਹ ਝੂਠੇ ਹਨ, ਇਹ ਛੇਤੀ ਮੁੱਕ ਜਾਣ ਵਾਲੇ ਹਨ। ਤੇ ਹੇ ਪ੍ਰਭੂ, ਤੇਰਾ ਨਾਮ ਜਿਹੜਾ ਸੋਹਣਾ ਹੈ, ਮਿੱਠਾ ਹੈ, ਤੇਰਾ ਨਾਮ ਚੰਗਾ ਹੈ, ਇਹ ਨਾਮ ਦੇ। ਅਤੇ ਦੁਨੀਆ ਦਾ ਮਾਣ ਝੂਠਾ ਹੈ, ਛੇਤੀ ਮੁੱਕ ਜਾਣ ਵਾਲਾ ਹੈ। ਇਸ ਲਈ ਭਾਈ ਦੁਨੀਆ ਦੇ ਮਾਣ ਦਾ ਕੀ ਭਰੋਸਾ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਨਗਜ਼ ਤੇਰੇ ਬੰਦੇ ਦੀਦਾਰ ਅਪਾਰ।
ਹੇ ਪ੍ਰਭੂ, ਤੇਰੀ ਭਗਤੀ ਕਰਨ ਵਾਲੇ ਬੰਦੇ ਸੋਹਣੇ ਹਨ, ਉਹਨਾਂ ਦੇ ਦਰਸ਼ਨ ਬੇਅੰਤ ਅਮੋਲਕ ਹਨ।
ਨਾਮ ਬਿਨਾ ਸਭ ਦੁਨੀਆ ਛਾਰ।
ਹੇ ਪ੍ਰਭੂ, ਤੇਰੇ ਨਾਮ ਤੋਂ ਬਿਨਾਂ ਜੀਵ ਵਾਸਤੇ ਸਾਰੀ ਦੁਨੀਆ ਦਾ ਧਨ ਪਦਾਰਥ ਸੁਆਹ ਦੇ ਤੁੱਲ ਹੈ।
ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ।
ਹੇ ਪ੍ਰਭੂ, ਤੇਰੀ ਰਚੀ ਕੁਦਰਤ ਇੱਕ ਹੈਰਾਨ ਕਰਨ ਵਾਲਾ ਤਮਾਸ਼ਾ ਹੈ, ਤੇਰੇ ਚਰਨ ਸਲਾਹੁਣ ਯੋਗ ਹਨ।
ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ।
ਗਨੀਵ ਅਮੋਲਕ, ਹੇ ਸਦਾ ਕਾਇਮ ਰਹਿਣ ਵਾਲੇ ਪਾਤਸ਼ਾਹ, ਤੇਰੀ ਸਿਫਤ ਸਲਾਹ ਇੱਕ ਅਮੋਲਕ ਖਜ਼ਾਨਾ ਹੈ।
ਨੀਤਰਿਆਂ ਤਰ ਪਨਹ ਖੁਦਾਏ।
ਉਹ ਪ੍ਰਮਾਤਮਾ ਨਿਆਸਰਿਆਂ ਦਾ ਆਸਰਾ ਹੈ, ਨਿਓਟਿਆਂ ਦੀ ਓਟ ਹੈ।
ਗਰੀਬ ਨਵਾਜ ਦਿਨ ਰੈਣ ਧਿਆਏ।
ਉਹ ਗਰੀਬਾਂ ਉੱਤੇ ਮਿਹਰ ਕਰਨ ਵਾਲਾ ਹੈ। ਦਿਨ ਰਾਤ ਉਸ ਪਰਮਾਤਮਾ ਦਾ ਨਾਮ ਸਿਮਰਿਆ ਕਰ।
ਨਾਨਕ ਕੋ ਖੁਦ ਖਸਮ ਮਿਹਰਬਾਨ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਆਪ ਦਇਆਵਾਨ ਹੁੰਦਾ ਹੈ।
ਅਲਹੁ ਨਾ ਵਿਸਰੈ ਦਿਲ ਜੀਅ ਪ੍ਰਾਣ। ਅਲਹੂ, ਐੜਾ ਲੱਲਾ ਤੇ ਹਾਹੇ ਨੂੰ ਔਂਕੜ, ਅਲਹੂ। ਇਹਦਾ ਮਤਲਬ ਅੱਲਾ, ਪਰਮਾਤਮਾ। ਪਰਮਾਤਮਾ ਉਸ ਦੀ ਜਿੰਦ ਤੋਂ, ਉਸ ਦੇ ਦਿਲ ਤੋਂ, ਉਸ ਦੇ ਪ੍ਰਾਣਾਂ ਤੋਂ ਉਹ ਕਦੇ ਵੀ ਨਹੀਂ ਵਿਸਰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਦੀ ਤਬੀਅਤ ਫਿਰ ਕੁਝ ਚੰਗੀ ਨਹੀਂ ਹੈ। ਸੋ ਇਸ ਲਈ ਅੱਜ ਇੱਕ ਅੰਗ ਦੀ ਹੀ ਸੇਵਾ ਕਰ ਸਕੇ ਹਾਂ। ਇਤਨੀ ਕੁ ਸੇਵਾ ਹੀ ਪ੍ਰਵਾਨ ਕਰ ਲੈਣੀ। ਸਾਧ ਸੰਗਤ ਜੀ, ਇਹ ਪਾਠ ਕਰਦਿਆਂ ਹੋਇਆਂ ਦਾਸ ਦੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਬਖਸ਼ਿਸ਼ ਕਰ ਦੇਣਾ ਜੀ, ਭੁੱਲਾਂ ਗਲਤੀਆਂ ਨਾ ਚਿਤਾਰਨੀਆਂ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸੋ ਸਾਧ ਸੰਗਤ, ਹੁਣ ਇੱਥੇ ਹੀ ਸਮਾਪਤੀ ਹੈ। ਸਮਾਪਤੀ ਤੋਂ ਪਹਿਲਾਂ ਦਾਸ ਦੀ ਆਪ ਜੀ ਦੇ ਸਨਮੁਖ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਪਿਆਰ ਭਰੇ ਕਮੈਂਟ ਲਿਖ ਕੇ ਭੇਜਣੇ ਹਨ। ਸੋ ਸਾਧ ਸੰਗਤ, ਆਪ ਜੀ ਵੱਲੋਂ ਭੇਜੇ ਗਏ ਕਮੈਂਟ ਦਾਸ ਦਾ ਹੌਸਲਾ ਅਫਜ਼ਾਈ ਕਰਦੇ ਹਨ। ਸੋ ਸਾਧ ਸੰਗਤ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਭੇਜੋ। ਤੁਹਾਡੇ ਨਾਮ ਦਾਸ ਵੱਲੋਂ ਆਪਣੇ ਚੈਨਲ ਤੇ ਬੋਲੇ ਜਾਣਗੇ। ਸਾਧ ਸੰਗਤ ਜੀ, ਕਮੈਂਟ ਲਿਖਣ ਵਾਲੇ ਸੱਜਣਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ, ਤਾਂ ਜੋ ਬੋਲਣ ਸਮੇਂ ਆਪ ਜੀ ਦੇ ਪਿੰਡ ਤੇ ਸ਼ਹਿਰ ਦਾ ਨਾਮ ਵੀ ਬੋਲਿਆ ਜਾ ਸਕੇ। ਸਾਧ ਸੰਗਤ, ਹੁਣ ਭੁੱਲਾਂ ਚੁੱਕਾਂ ਦੀ ਦਿਓ ਮਾਫੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।